ਇਹ ਕਿਵੇਂ ਮਾਰਦੇ ਆ? ਇਹ ਕਿਵੇਂ ਮਾਰਦੇ? ਜਿਹੜੇ ਇਹਨਾਂ ਦੇ ਬੰਦੇ ਸੀ, ਉਹਨਾਂ ਨੇ ਜਿਹੜੇ ਮੇਰੇ ਅੰਗ ਸੀਗੇ, ਉਹਨਾਂ ਨੂੰ ਟੱਚ ਕੀਤਾ। ਇਹਨਾਂ ਨੇ ਕੱਪੜੇ ਪਾੜੇ ਮੇਰੇ, ਇਹਨਾਂ ਨੇ ਮੈਨੂੰ ਬੇਪਰਦੇ ਕਰਤਾ। ਮੈਂ ਘਰੇ ਇਕੱਲੀ ਸੀਗੀ, ਇਹ ਸਾਰਾ ਪਰਿਵਾਰ ਆ ਕੇ ਗਲ ਪਿਆ।
ਲਓ ਜੀ, ਜੇਕਰ ਤੁਹਾਡੇ ਗੁਆਂਢੀਆਂ ਨਾਲ ਵੀ ਪੈਂਦਾ ਤੁਹਾਡਾ ਕਿਸੇ ਗੱਲ ਨੂੰ ਲੈ ਕੇ ਰੌਲਾ ਤਾਂ ਥੋੜਾ ਬਚ ਕੇ ਰਹੋ,
ਜਿੰਨਾ ਤੇਰੀ ਧੀ ਨੂੰ ਉਠਾਉਂਦਾ ਰਿਹਾ, ਜਿੰਨਾ ਤੇਰੀ ਰੰਗ ਨੂੰ ਉਠਾਉਂਦਾ ਰਿਹਾ, ਜਿੰਨਾ ਤੇਰੀ ਮਾਂ ਨੂੰ ਏਦਾਂ ਉਹਨੂੰ ਉਠਾਉਂਦਾ ਰਿਹਾ, ਉੱਥੇ ਤੇਰੀ ਭੈਣ ਰਹਿ ਕੇ ਆਈ ਹੋਣੀ ਆ, ਉੱਥੇ ਤੇਰੀ ਮਾਂ ਰਹਿ ਕੇ ਆਈ ਹੋਣੀ, ਉੱਥੇ ਤੇਰੀਆਂ ਧੀਆਂ, ਤੇਰੀਆਂ ਧੀਆਂ, ਤੇਰੀਆਂ ਧੀਆਂ।
ਕਿਉਂਕਿ ਹੁਣ ਗੁਆਂਢੀ ਗੁਆਂਢੀ ਨਹੀਂ ਰਹੇ, ਖੂਨ ਦੇ ਪਿਆਸੇ ਬਣ ਗਏ ਨੇ।
ਇਹ ਕਿਵੇਂ ਮਾਰਦੇ ਆ? ਇਹ ਕਿਵੇਂ ਮਾਰਦੇ?
ਕੋਠੇ ਉੱਤੇ ਖੜ ਕੇ ਬਾਹਾਂ ਕੱਢ-ਕੱਢ ਕੇ ਲੜ ਰਹੀ ਜਨਾਨੀ ਨੂੰ ਬੋਲਣਾ ਇਸ ਕਦਰ ਮਹਿੰਗਾ ਪੈ ਗਿਆ ਕਿ ਗਲੀ ਦੇ ਵਿੱਚ ਖੜੇ ਗੁਆਂਢੀਆਂ ਨੇ ਮਹਿਲਾ ਨੂੰ ਫੜ ਕੇ ਢਾਹ ਲਿਆ ਤੇ ਉਸ ਨਾਲ ਚੰਗੀ ਥਾਪੜੋ ਪਰੇਡ ਕੀਤੀ।
ਜੇ ਤੇਰੀਆਂ ਧੀਆਂ ਚੱਜ ਦੀਆਂ ਹੋਣ, ਹਾਂ, ਜੇ ਤੇਰੀਆਂ ਧੀਆਂ ਚੱਜ, ਤੇਰੀ ਨਾ ਏਡਾ ਢਿੱਡ
ਤੇਰੀਆਂ ਹੀ ਪਾਉਂਦੀਆਂ, ਆਪਦੀਆਂ ਸੰਭਾਲ, ਜੰਮਣ ਵਾਲੇ ਕਰ ਲੈਂਦੀਆਂ ਵਾਹਾਂ ਯਾ ਯਾ ਕੇ ਛੱਡੀਆਂ ਲੋਕਾਂ ਨੇ।
ਸਾਰੇ ਵਿਹੜੇ ਨੂੰ ਪਤਾ ਐਡਾ ਢਿੱਡ ਕਰਾ ਕੇ।
ਹਾਂ।
ਐਨਾ ਹੀ ਨਹੀਂ, ਮਹਿਲਾ ਦੇ ਨਾਲ ਸਰੀਰਕ ਛੇੜਛਾੜ ਕੀਤੀ ਤੇ ਕਕਾਰਾਂ ਦੀ ਵੀ ਬੇਅਦਬੀ ਕੀਤੀ ਹੈ। ਔਰਤ ਨੇ ਇਹ ਇਲਜ਼ਾਮ ਵੀ ਲਗਾਏ ਨੇ। ਆਓ ਦੇਖਦੇ ਹਾਂ।
ਇਹ ਕਿਵੇਂ ਮਾਰਦੇ ਆ? ਇਹ ਕਿਵੇਂ ਮਾਰਦੇ? ਡਾਂਗ ਫੜ ਨਾਲ ਲੱਗ ਜਾ ਨਾਨੀ, ਡਾਂਗ ਫੜ ਨਾਲ ਲੱਗ ਜਾ। ਹਾਂ, ਇਹ ਕਿਵੇਂ ਮਾਰਦੇ ਆ? ਹਾਂ, ਕੋਈ ਤਾਂ ਬਥੇਰਾ ਲੱਗਦਾ ਸਾਡੇ ਤੇ। ਹੈਂ, ਤੇਰੇ ਨਾਲ ਕੋਈ ਗੱਲ ਆ ਸਾਡੀ? ਹਾਂ, ਤੂੰ ਤੇ ਤੇਰੇ ਤੇਰੇ ਨਾਲ ਗੱਲ ਆ ਕੋਈ ਸਾਡੀ? ਹੈਂ, ਤੂੰ ਹੀ ਤੂੰ ਹੀ ਆਹ, ਤੂੰ ਹੀ ਆਵੇਂਗਾ। ਹਾਂ, ਤੇਰੇ ਨਾਲ ਲੱਲਾ ਨਹੀਂ ਚੱਕਾ ਨੀ, ਤੂੰ ਨਾ ਕੁੱਟਦਾ। ਹਾਂ ਹਾਂ, ਇਹ ਮਾਰਦਾ ਪਰ ਮੈਂ ਨਹੀਂ ਮਾਰ ਸਕਦੀ। ਕੀ ਗੱਲ ਆ? ਹਾਂ, ਇਹ ਮਾਰਦਾ, ਮੈਂ ਨਹੀਂ ਮਾਰ ਸਕਦੀ। ਹਾਂ, ਮਾਰੂੰਗੀ, ਮੇਰਾ ਵੀ ਢੇਰ ਲੱਗਿਆ, ਮਾਰੂੰਗੀ ਮੈਂ। ਹਾਂ, ਜਿਹੜਾ ਕੋਈ ਭੈਣ ਦੀ ਨੂੰ ਮਾਰੂਗਾ ਤਾਂ ਮਾਰੂੰਗੀ। ਹਾਂ, ਸਾਲਾ ਲੱਗਿਆ ਕੋਈ ਧੀ ਦੀ ਮਾਰੂੰਗੀ ਮੈਂ ਤਾਂ ਮਾਰੂੰਗੀ। ਹਾਂ ਹਾਂ, ਮੈਂ ਆਖਿਆ ਨੰਗਾ ਤੇ ਤੂੰ ਜਿਹੜਾ ਕੋਈ ਕਰਨਾ ਕਰ। ਹਾਂ, ਕੋਈ ਤਾਂ ਬਾਤ ਮਾਰ ਕੇ ਬੈਠ ਵੇ ਗਾੜੀ ਹੱਥ ਤੋਂ ਫੇਰ ਮਾਰੀ ਜਾਂਦਾ ਮੈਂ ਧੀਆਂ
ਮੌਲਵੀ ਵਾਲਿਆਂ ਨੂੰ ਕਿੱਥੇ ਜਾ ਕੇ ਆਉਂਦੇ ਨੇ ਮੌਲਵੀ ਵਾਲਿਆਂ ਨੂੰ?
ਆਵੇ ਤੇਰੀਆਂ ਕੁੜੀਆਂ ਖੁਦ ਮੇਰੇ ਮਾਮਿਆਂ ਨੂੰ ਢਿੱਡ ਕਰਾ ਬੈਠੀ ਤੇਰੇ ਢਿੱਡ ਢਿੱਡ ਆ ਗਿਆ
ਛਿੰਦਾ ਤੈਨੂੰ ਲੱਤ ਬੁੜੀ ਸਾਨੂੰ ਪਈ ਆ।
ਢਿੱਡ ਢਿੱਡ ਆ। ਛਿੰਦਾ ਤੇਰੀ ਧੀ ਨੂੰ ਉਠਾਉਂਦਾ ਰਿਹਾ, ਜਿੰਨਾ ਤੇਰੀ ਰੰਗ ਨੂੰ ਉਠਾਉਂਦਾ ਰਿਹਾ, ਜਿੰਨਾ ਤੇਰੀ ਮਾਂ ਨੂੰ ਏਦਾਂ ਉਹਨੂੰ ਉਠਾਉਂਦਾ ਰਿਹਾ, ਉੱਥੇ ਤੇਰੀ ਭੈਣ ਰਹਿ ਕੇ ਆਈ ਹੋਣੀ ਆ, ਉੱਥੇ ਤੇਰੀ ਮਾਂ ਰਹਿ ਕੇ ਆਈ ਹੋਣੀ, ਉੱਥੇ ਤੇਰੀਆਂ ਧੀਆਂ, ਤੇਰੀਆਂ ਧੀਆਂ, ਤੇਰੀਆਂ ਧੀਆਂ, ਤੇਰੀਆਂ ਧੀਆਂ ਯਾਰ। ਅਗਲਿਆਂ ਤੋਂ ਛੱਡ ਗਏ, ਅਗਲਿਆਂ ਦਾ ਰਿਸ਼ਤਾ ਵੀ ਛੱਡਤੇ, ਅਗਲਿਆਂ ਨੇ ਰਿਸ਼ਤਾ ਵੀ ਛੱਡਤੇ, ਅਗਲਿਆਂ ਨੇ ਰਿਸ਼ਤਾ ਵੀ ਛੱਡਤੇ।
ਅਗਲਿਆਂ ਦਾ ਰਿਸ਼ਤਾ ਵੀ ਛੱਡ, ਅਗਲਿਆਂ ਦੇ ਘਰੇ ਹੀ ਆਈ ਜਾ ਤੇ ਆਈ ਜਾ। ਸਾਡੇ ਘਰੇ ਪਾਣੀਆਂ ਬੰਦ ਰੱਖੀਆਂ, ਅਗਲਿਆਂ ਨੇ ਘਰੇ ਹੀ ਆਇਆ ਕੇ ਬੈਠੀਆਂ ਘਰੇ ਹੀ।
ਯਾਰ ਕਿ ਤੂੰ ਲੰਘ ਗਈ
ਮੈਂ ਕਿਹਾ ਜੀ ਹਾਂ,
ਤੈਨੂੰ ਪੁੱਛਣਾ, ਤੈਨੂੰ ਸਵਾਲ ਪੁੱਛਣਾ, ਜੇ ਤੂੰ ਲੰਘ ਗਈ ਤਾਂ ਮਾਂ ਦਾ ਦੁੱਧ ਪੀਤਾ ਤਾਂ ਲੰਘ ਕੇ ਵਿਖਾ ਤੂੰ।
ਆ ਮਾਂ ਦਾ ਦੁੱਧ ਤਾਂ ਫੇਰ ਹੀ ਪੀਵੇ ਜੇ ਤੇਰੀਆਂ ਧੀਆਂ ਚੱਜ ਦੀਆਂ ਹੋਣ।
ਹਾਂ,
ਹਾਂ, ਜੇ ਤੇਰੀਆਂ ਧੀਆਂ ਚੱਜ, ਤੇਰੀ ਨਾਲ ਏਡਾ ਢਿੱਡ
ਤੇਰੀ ਧੀ ਕਿਹੜਾ ਨਿੱਤ ਫੋਟੋ ਪਾਉਂਦੀ ਯਾਰਾਂ ਨੂੰ ਆਪਦਿਆਂ ਨੂੰ।
ਤੇਰੀਆਂ ਹੀ ਪਾਉਂਦੀਆਂ ਆਪਦੀਆਂ ਸੰਭਾਲ, ਜੰਮਣ ਵਾਲੇ ਕਰ ਲੈਂਦੀਆਂ ਵਾਹਾਂ ਯਾ ਯਾ ਕੇ ਛੱਡੀਆਂ ਲੋਕਾਂ ਨੇ।
ਆ, ਸਾਰੇ ਵਿਹੜੇ ਨੂੰ ਪਤਾ ਐਡਾ ਢਿੱਡ ਕਰਾ ਕੇ ਬੈਠ
ਹਾਂ, ਉਹਦਾ ਤਾਂ ਸਾਡੇ ਘਰੇ ਆ ਕੇ ਕਦੇ ਕੁਛ ਬਣਾ ਲਿਆ ਤੇ ਕਦੇ ਕੁਛ ਬਣਾ ਲਿਆ। ਹਾਂ,
ਉਦੋਂ ਰੁੰਦ ਗਿਆ ਸੀ।
ਮਾਰ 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 ਖੜਾ ਮੈਂ ਮਾਰ।
ਚੱਲ ਜਾ ਕੰਜਰਾ,
ਤੂੰ ਮੈਨੂੰ ਮੈਂ।
ਤੇਰੀ ਮਾਂ ਦੀ ਲੈ।
ਆਪਦੀਆਂ ਸਾਂਭ ਪਹਿਲਾਂ।
ਸੂਬੇ ਅੰਦਰ ਕਾਨੂੰਨ ਦਾ ਖੌਫ ਇਸ ਤਰ੍ਹਾਂ ਖਤਮ ਹੁੰਦਾ ਜਾ ਰਿਹਾ ਹੈ ਕਿ ਆਏ ਦਿਨ ਪੰਜਾਬ ਦੇ ਵਿੱਚ ਗੁੰਡਾਗਰਦੀ ਤੇ ਕਾਤਲਗਾਰਦ ਵਰਗੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਇਸ ਮਾਮਲੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਇ ਪਿੰਡ ਚੁੱਗਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗੁਰਸਿੱਖ ਪਰਿਵਾਰ ਦੇ ਘਰ ਅੰਦਰ ਦਾਖਲ ਹੋ ਕੇ ਸ਼ਰੇਆਮ ਕੁੱਟਮਾਰ ਕੀਤੀ ਹੈ ਅਤੇ ਇੱਟਾਂ ਰੋੜਿਆਂ ਨਾਲ ਹਮਲਾ ਵੀ ਕੀਤਾ ਹੈ ਅਤੇ ਬੇਅਦਬੀ ਕੀਤੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਪੀੜਤ ਔਰਤ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਅਤੇ ਇਸ ਲੜਾਈ ਦਾ ਕਾਰਨ ਦੱਸਿਆ।
ਵੀਰ ਜੀ, ਗੁਰਮੀਤ ਕੌਰ ਮੇਰਾ ਨਾਂ ਹੈ, ਚੁੱਗੇ ਪਿੰਡ ਦੀ ਮੈਂ ਰਹਿਣ ਵਾਲੀ ਹਾਂ।
ਹਾਂ, ਜਿਹੜੀ ਕੁੱਟਮਾਰ ਹੋਈ ਤੇ ਘਰ ਦੇ ਵਿੱਚ ਕਿਉਂ ਹੋਈ?
ਇਹ ਵੀਰ ਜੀ ਤਾਂ ਹੋਈ ਏ, ਇਹਨਾਂ ਨਾਲ ਸਾਡਾ ਪੈਸਿਆਂ ਦਾ ਲੈਣ ਦੇਣ ਸਰਬੰਧ ਹੈਗਾ ਸੀ।
ਕਿਹਨਾਂ ਨਾਲ?
ਇਹ ਪੰਮੇ ਕਿਆਂ ਨਾਲ, ਸਿਮਰਜੀਤ ਉਹਨਾਂ ਨਾਲ।
ਗੁਆਂਢੀ ਨੇ ਤੁਹਾਡੇ?
ਹਾਂਜੀ, ਗੁਆਂਢੀ ਨੇ ਸਾਡੇ। ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ, ਮੇਰੇ ਘਰਾਂ ਵਾਲੇ ਨੇ ਵੀ ਕਹੀ ਸੀ ਵੀ ਜੋ ਵੀ ਕੋਈ ਗੱਲਬਾਤ ਹੈਗੀ ਆ ਆਪਾਂ ਬੰਦਿਆਂ 'ਚ ਬਹਿ ਕੇ ਕਰ ਲੈਂਦੇ ਹਾਂ। ਇਹ ਕਹਿੰਦੇ ਵੀ ਤੁਸੀਂ ਸਾਡੇ ਪੈਸੇ ਖਾਧੇ ਆ। ਮੇਰੇ ਘਰਾਂ ਵਾਲੇ ਨੇ ਇਹ ਗੱਲ ਕਹੀ, ਕਹਿੰਦਾ ਵੀ ਮੈਂ ਗੁਰਦੁਆਰੇ ਪੈਸੇ ਰੱਖ ਦਿੰਦਾ ਏ, ਤੁਸੀਂ ਚੱਕ ਲਓ ਜੇ ਤੁਹਾਡੇ ਆ ਤੇ। ਉਸ ਤੋਂ ਬਾਅਦ ਜੀ ਉਹ ਗੱਲ 'ਤੇ ਨਹੀਂ ਆਏ। ਉਸ ਤੋਂ ਬਾਅਦ ਇਹਨਾਂ ਨੇ ਗਾਲਾਂ ਦਿੱਤੀਆਂ ਸਾਨੂੰ ਅਤੇ ਮੈਂ ਇਹਨਾਂ ਨਾਲ ਬੜੇ ਵਾਸਤੇ ਪਾਏ ਵੀ ਸਾਨੂੰ ਗਾਲਾਂ ਨਾ ਕੱਢੋ ਤੁਸੀਂ, ਤੁਸੀਂ ਆਪਾਂ ਬੈਠ ਕੇ ਗੱਲ ਕਰ ਲੈਂਦੇ ਹਾਂ ਜਿਹੜੀ ਵੀ ਹੈਗੀ ਹੈ, ਵੀ ਇੱਦਾਂ ਨਾ ਕਰੋ ਤੁਸੀਂ। ਇਹਨਾਂ ਨੇ ਉਸ ਤੋਂ ਬਾਅਦ ਮੈਂ ਇਕੱਲੀ ਸੀ ਘਰੇ, ਉਸ ਤੋਂ ਬਾਅਦ ਇਹ ਸਾਡੇ ਘਰੇ ਵੜ ਗਏ ਅੰਦਰ। ਅੰਦਰ ਵੜੇ ਤੋਂ ਬਾਅਦ ਇਹ ਅੱਠ ਜਣੇ ਸੀ, ਇਹਨਾਂ ਦੀਆਂ ਬੁੜੀਆਂ ਨੇ ਮੈਨੂੰ ਕੇਸਾਂ ਤੋਂ ਫੜ ਲਿਆ। ਜਿਹੜੇ ਇਹਨਾਂ ਦੇ ਬੰਦੇ ਸੀ ਉਹਨਾਂ ਨੇ ਜਿਹੜੇ ਮੇਰੇ ਅੰਗ ਸੀਗੇ ਉਹਨਾਂ ਨੂੰ ਟੱਚ ਕੀਤਾ, ਬੇਅਦਬੀ ਕੀਤੀ ਇਹਨਾਂ ਨੇ, ਕੱਪੜੇ ਪਾੜੇ ਮੇਰੇ, ਇਹਨਾਂ ਨੇ ਮੈਨੂੰ ਬੇਪਰਦੇ ਕਰਤਾ।
ਹੂੰ। ਕੱਪ ਕੱਪ ਬੇਪੜਦੇ ਹੂੰ।
ਅਤੇ ਜੀ ਜਦੋਂ ਬੇਪਰਦੇ ਕੀਤਾ ਇਹਨਾਂ ਨੇ, ਮੈਂ ਚੀਕ ਚਿਹਾੜੇ ਬਹੁਤ ਮਾਰੇ, ਪਰ ਇਹਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਗੀ। ਖੁਦ ਪਿੰਡ ਦੇ ਸਰਪੰਚ ਦੇ ਸਿਰ 'ਤੇ ਇਹ ਹਾਲਾਤ ਹੋਣ ਡਏ ਆ, ਉਹ ਵੀ ਸਾਡੇ ਨਾਲ ਬਹੁਤ ਮੁੜ ਕੇ ਜਿੱਦ ਕੇ ਗਿਆ ਏ। ਉਸ ਤੋਂ ਬਾਅਦ ਜਦੋਂ ਮੈਂ ਰੌਲਾ ਪਾਇਆ ਅਤੇ ਜਦੋਂ ਬੱਚਿਆਂ ਨੇ ਆਪਦੇ ਪਾਪਾ ਨੂੰ ਲਿਆਂਦਾ ਬੁਲਾ ਕੇ, ਉਸ ਤੋਂ ਬਾਅਦ ਇਹ ਭੱਜ ਗਏ। ਇਹਨਾਂ ਨੇ ਭੱਜ ਕੇ ਬਾਹਰੋਂ ਮੁੜ ਕੇ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਘਰੇ ਇਕੱਲੀ ਸੀਗੀ, ਇਹ ਸਾਰਾ ਪਰਿਵਾਰ ਆ ਕੇ ਗਲ ਪਿਆ।
ਤੁਹਾਡਾ ਬਚਾਅ ਕਰਨ ਲਈ ਕੋਸ਼ਿਸ਼ ਜਿਹੜੇ
ਹਾਂਜੀ, ਉਸ ਤੋਂ ਬਾਅਦ ਫਿਰ ਮੈਂ ਭੱਜ ਕੇ ਆਪਦੇ ਕੋਠੇ 'ਤੇ ਚੜ੍ਹ ਗਈ। ਕੋਠੇ 'ਤੇ ਚੜ੍ਹ ਕੇ ਫਿਰ ਮੈਂ ਰੌਲਾ ਪਾਉਣ ਲੱਗ ਗਈ। ਮੈਂ ਕਿਹਾ ਇਹ ਮੈਨੂੰ ਮਾਰਦੇ ਕੁੱਟਦੇ, ਮੇਰੇ ਨਾਲ ਗਲਤ ਕੰਮ ਕਰਦੇ, ਮੇਰਾ ਸ੍ਰੀ ਸਾਹਿਬ ਵੀ ਲੈ ਗਏ ਲਾਹ ਕੇ ਜੀ।
ਠੀਕ। ਹੂੰ।
ਜਦੋਂ ਇਹਨਾਂ ਨੇ ਮੇਰੀ ਬੇਅਦਬੀ ਕੀਤੀ ਨਾ, ਮੇਰੇ ਕੇਸ ਫੜੇ, ਮੈਨੂੰ ਮਾਰਿਆ ਕੁੱਟਿਆ, ਜਦੋਂ ਇਹਨਾਂ ਮੇਰੇ ਪਰਦੇ ਵਾਲੇ ਸਰੀਰ ਨੂੰ ਛੂਹਿਆ, ਉਸ ਤੋਂ ਬਾਅਦ ਇਹਨਾਂ ਮੇਰਾ ਗਾਤਰਾ ਵੀ ਲਾਹ ਕੇ ਆਪਦੇ ਘਰੇ ਲੈ ਗਏ, ਭੱਜ ਕੇ ਗਾਤਰਾ ਲੈ ਕੇ। ਉਸ ਤੋਂ ਬਾਅਦ ਇਹਨਾਂ ਨੇ ਮੇਰੀ ਬਹੁਤ ਕੁੱਤੇ ਖਾਣੀ ਵਾਲਾ ਹਾਲ ਕੀਤਾ। ਬਸ ਇੱਕ ਮੇਰੀ ਜਾਨ ਹੀ ਨਹੀਂ ਲਈ।
ਤੁਹਾਡੇ ਕੋਲ ਵੀਡੀਓ ਵੀ ਹੈਗੀ ਜਿਹੜੀ ਇੱਟਾਂ ਰੋੜੇ ਚਲਾ ਰਹੇ?
ਹਾਂਜੀ ਜੀ, ਉਹ ਵੀਡੀਓ ਵੀ ਹੈਗੀ ਸਾਡੇ ਕੋਲੇ ਜਿਹੜੀ ਇੱਟਾਂ ਰੋੜੇ ਚਲਾਏ ਨੇ।
ਇੱਟਾਂ ਰੋੜੇ ਚਲਾ, ਗਾਲੀ ਗਲੋਚ ਵੀ?
ਹਾਂਜੀ, ਗਾਲਾਂ ਦੀ ਵੀ ਹੈਗੀ ਏ, ਇੱਟਾਂ ਰੋੜਿਆਂ ਦੀ ਵੀ ਹੈਗੀ ਏ।
ਹੂੰ। ਹੂੰ।
ਸਾਡੀ ਪਿੰਡ 'ਚ ਕੋਈ ਸੁਣਦਾ ਨਹੀਂ ਪਿਆ ਗਾ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਵੀਰ ਜੀ ਉਹਨਾਂ 'ਤੇ ਫੁੱਲ ਹੋਣੀ ਚਾਹੀਦੀ ਏ, ਬੁੜੀਆਂ 'ਤੇ ਵੀ, ਸਣੇ ਬੰਦਿਆਂ 'ਤੇ ਵੀ, ਕਿਉਂਕਿ ਉਸ ਤੋਂ ਬਾਅਦ ਮੇਰਾ ਕਾਕੂ ਵੀ ਬਾਹਰ ਖੇਡਦਾ ਸੀ।
ਠੀਕ।
ਇਹਨਾਂ ਨੇ ਅੱਠਾਂ ਜਣਿਆਂ ਨੇ ਮੇਰੇ ਕਾਕੂ ਨੂੰ ਵੀ ਘੇਰ ਲਿਆ। ਹੱਥ 'ਚ ਗੰਡਾਸੀ ਸੀ। ਚੱਕੀ ਵਾਲਿਆਂ ਨੇ ਫਿਰ ਮੇਰੇ ਕਾਕੂ ਨੂੰ ਜਿੱਧਰ ਇਹਦਾ ਡੈਡੀ ਸਿਰ 'ਤੇ ਲੱਗਾ ਉੱਧਰ ਭੇਜ ਦਿੱਤਾ ਗਿਆ। ਫਿਰ ਮੇਰੇ ਘਰ ਵਾਲਾ ਨਾਲੇ ਕਾਕੂ ਨੂੰ ਲੈ ਕੇ ਆਇਆ, ਨਾਲੇ ਆ ਕੇ ਸਾਨੂੰ ਪੁੱਛਿਆ ਦੱਸਿਆ, ਸਾਨੂੰ ਆ ਕੇ ਇਹਨਾਂ ਨੇ ਦਾਖਲ ਕਰਵਾਇਆ। ਮੇਰੇ ਗੁੱਝੀਆਂ ਸੱਟਾਂ ਵੀ ਲੱਗ ਗਈਆਂ ਹੋਈਆਂ ਏ।
ਕੁੱਟਿਆ ਮਾਰਿਆ।
ਕੁੱਟਮਾਰ ਕੀਤੀ ਜਿਹੜੀ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ 'ਤੇ।
ਹਾਂ, ਕਾਰਵਾਈ ਵੀਰ ਜੀ ਉਹਨਾਂ 'ਤੇ ਹੋਣੀ ਚਾਹੀਦੀ ਹੈ। ਬਾਕੀ ਵੀਰ ਜੀ ਉਹਨਾਂ ਦਾ ਡਰ ਲੱਥਿਆ ਹੋਇਆ ਹੈ। ਉਹਨਾਂ ਦਾ ਡਰ ਇਸ ਤਰ੍ਹਾਂ ਲੱਥਿਆ ਹੋਇਆ, ਜਿਹੜੀ ਇਹਨਾਂ ਢਿਲਵੀਂ ਬੰਦਾ ਮਾਰਿਆ ਹੈ ਕੁੜੀ ਨੇ ਤੇ ਮੁੰਡੇ ਨੇ, ਜਿਹੜੇ ਜੇਲ੍ਹ 'ਚ ਬੈਠੇ ਨੇ, ਉਹ ਇਹਨਾਂ ਦੇ ਭਰਾ ਨੇ ਸਕੇ।
ਚਲੋ, ਤੁਸੀਂ ਆਪਦੀ ਕਾਰਵਾਈ ਕਰਵਾਉਣੀ ਨਾ।
ਹਾਂਜੀ, ਪਰ ਇਹਨਾਂ ਨੂੰ ਆਦਤ ਪਈ ਹੋਈ ਆ। ਇਹਨਾਂ ਦੇ ਮੂੰਹ 'ਤੇ ਚਪੇੜੇ ਵੱਜਣੇ ਚਾਹੀਦੇ ਆ। ਇਹਨਾਂ ਨੂੰ ਕਾਨੂੰਨੀ ਕਾਰਵਾਈ ਦਾ ਸਬਕ ਮਿਲਣਾ ਚਾਹੀਦਾ ਹੈ।
ਹੋਣੇ ਚਾਹੀਦੇ।
ਜੋ ਵੀ ਹੈਗਾ ਏ, ਵੀਰ ਬਣ ਕੇ ਮੇਰੇ ਮਿਹਨਤ ਵਾਲੀ ਗੱਲ ਆ, ਮੇਰੇ ਵੀਰ ਬਣ ਕੇ, ਮੇਰੇ ਭਰਾ ਬਣ ਕੇ ਮੇਰੇ ਨਾਲ ਖੜੋ ਅਤੇ ਬਸ ਮੇਰਾ ਮਸਲਾ ਹੱਲ ਕਰੋ ਇਸ ਗੱਲ ਦਾ ਅਤੇ ਅਗਲਿਆਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਖੈਰ, ਇਸ ਮਾਮਲੇ ਦੇ ਵਿੱਚ ਦੂਜੀ ਧਿਰ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ, ਪਰ ਇਸ ਪੀੜਤ ਮਹਿਲਾ ਵੱਲੋਂ ਪੁਲਿਸ ਨੂੰ ਸ਼ਿਕਾਇਤ ਜ਼ਰੂਰ ਕਰ ਦਿੱਤੀ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਦੂਸਰੀ ਧਿਰ ਪਹਿਲੀ ਧਿਰ ਵੱਲੋਂ ਲਗਾਏ ਗਏ ਇਲਜ਼ਾਮਾਂ ਤੇ ਕੀ ਪ੍ਰਤੀਕਿਰਿਆ ਦੇਵੇਗੀ। ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ, Haqeeqat TV Punjabi.